ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਕਨਸੈਪਟ ਜਿਹੜਾ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣਾ ਲੈ ਕੇ ਆਏ। ਪਾਰਟੀ ਵੇਅਰ ਸੂਟ ਹੋਣਗੇ, ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਹੈਗਾ ਸਟੱਫ ਹੈਗਾ ਜਿਹੜਾ। ਸਾਰੀ ਫੁੱਲ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ, ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਨੂੰ ਭੈਣ ਭਰਾਵਾਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਇਸ ਲਈ ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਤੁਸੀਂ ਸਾਨੂੰ ਕਿਸੇ ਵੀ ਕੋਨੇ ਤੋਂ ਬੈਠੇ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਮਹਿੰਗਾ ਸਸਤਾ ਹਰ ਪ੍ਰਕਾਰ ਦਾ ਆਪਣੇ ਕੋਲ ਸਟਾਫ ਹੁੰਦਾ। ਰੱਖੜੀਆਂ ਲਈ ਜਿਹੜੀਆਂ ਮੇਰੀਆਂ ਭੈਣਾਂ ਦਾ ਜ਼ਿਆਦਾ ਬਜਟ ਨਹੀਂ ਹੈਗਾ, ਘੱਟ ਤੋਂ ਘੱਟ ਰੇਟ ਤੇ ਆਪਾਂ ਤੋਂ ਸੂਟ ਉਹ ਵੀ ਲੈ ਸਕਦੀਆਂ ਨੇ ਤੇ ਵੱਧ ਤੋਂ ਵੱਧ ਰੇਟ ਦੇ ਵੀ ਲੈ ਸਕਦੀਆਂ ਨੇ। ਇਹ ਜਿਹੜੇ ਸੂਟ ਲੈ ਕੇ ਆਪਾਂ ਅੱਜ ਤੁਹਾਡੇ ਲਈ ਬਰਬਰੀ ਦੇ ਲੈ ਕੇ ਆਏ ਆਂਗੇ। ਬਰਬਰੀ ਦੇ ਸੂਟ ਨੇ, ਪਿਓਰ ਬਰਬਰੀ ਹੋਊਗੀ ਤਮੰਨਾ ਦੀ, ਵਿਦ ਹੈਂਡ ਵਰਕ ਦਾ ਕੰਮ ਕੀਤਾ ਹੋਊ। ਬਹੁਤ ਜ਼ਿਆਦਾ ਸੋਹਣੇ ਜਿਹੇ ਡਿਜ਼ਾਈਨਰ ਜਿਹੇ ਪੀਸ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਵੇਅਰ ਕਰ ਸਕਦੇ ਹੋਗੇ। ਵੱਖਰੀ ਜਿਹੀ ਲੁੱਕ ਦੇ ਸੂਟ ਨੇ। ਇਹਨਾਂ ਦਾ ਜਿਹੜਾ ਪਹਿਲਾਂ ਨੈਕ ਆਊਗਾ, ਵੀ ਸ਼ੇਪ ਬਣਿਆ ਹੋਇਆ, ਆਪਾਂ ਤੁਹਾਨੂੰ ਕੋਲੇ ਤੋਂ ਕਰਕੇ ਦਿਖਾ ਦਿੰਦੇ ਹਾਂ। ਵੀ ਸ਼ੇਪ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਨੈਕ ਤੇ, ਸਾਰਾ ਵੀ ਸ਼ੇਪ ਨੈਕ ਆਉਣਾਗਾ। ਬਾਕੀ ਇਹਨਾਂ ਦੀ ਲੈਂਥ ਦਾ ਕੋਈ ਚੱਕਰ ਨਹੀਂ ਹੈਗਾ, 45 46 ਤੱਕ ਆਰਾਮ ਨਾਲ ਤੁਹਾਡੀ ਲੈਂਥ ਬਣ ਕੇ ਤਿਆਰ ਹੋਊਗੀ। ਵੀ ਸ਼ੇਪ ਨੈਕ ਦੇ ਨਾਲ ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈਗੀ, ਵਿੱਚ ਵਿੱਚ ਪੇਂਟ ਦੀ ਤਰ੍ਹਾਂ ਫਲਾਰ ਨੇ, ਹੈਗਾ ਗਾ ਵਿੱਚ ਪ੍ਰਿੰਟ ਹੀ ਹੈਗਾ, ਪਰ ਆਹ ਵਾਲੇ ਫਲਾਰ ਆਉਣਗੇ ਇਹਦੇ ਵਿੱਚ। ਉੱਤੇ ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਆਹ ਵਾਲਾ ਬਣਿਆ ਹੋਇਆ ਇਹਦਾ ਘੇਰਾ, ਆਹ ਵਾਲਾ ਸਾਰਾ ਘੇਰੇ ਤੇ ਕੰਮ ਆਉਣਾਗਾ। ਨੀਚੇ ਵੇਲ ਦੀ ਤਰ੍ਹਾਂ ਫਲਾਰ ਨੇ ਵਿੱਚ ਪ੍ਰਿੰਟ ਦੇ, ਉੱਤੇ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇੱਕ ਆਊਗਾ ਆਹ ਟੇਢਾ ਕੋਨੇ ਕੋਨੇ ਤੇ ਫਲਾਰ। ਬਹੁਤ ਜ਼ਿਆਦਾ ਵਧੀਆ ਕਨਸੈਪਟ ਹੈਗਾ, ਤਿਆਰ ਹੋਇਆ ਹੋਇਆ ਸੂਟ ਬਹੁਤ ਜ਼ਿਆਦਾ ਵਧੀਆ ਬਣੂਗਾ। ਪਾਰਟੀ ਵੇਅਰ ਸੂਟ ਆ, ਬਹੁਤ ਜ਼ਿਆਦਾ ਵਧੀਆ ਬਰਬਰੀ। ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਨੇ ਆਂਗੇ। ਜਦੋਂ ਤੁਸੀਂ ਟੱਚ ਕਰੋਗੇ ਨਾ, ਬਹੁਤ ਵਧੀਆ ਸਟੱਫ ਹੈਗਾ। ਆਹ ਵਾਲਾ ਫਲਾਰ ਆਉਣਾਗਾ ਇਹਦੇ ਸਾਈਡ ਤੇ, ਨੀਚੇ ਵੇਲ ਬਣੀ ਹੋਈ ਹੈਗੀ। ਬੈਕ ਤੇ ਫਰੰਟ ਇਹਦਾ ਸੇਮ ਰਹਿਣ ਵਾਲਾ ਵਾ, ਬੈਕ ਫਰੰਟ ਸੇਮ ਹੈਗਾ, ਜਿੱਦਾਂ ਬੈਕ ਤੇ ਆ। ਫਰੰਟ ਤੇ ਸਾਰਾ ਹੈਂਡ ਵਰਕ ਨਾਲ ਤੁਹਾਨੂੰ ਰੈਡੀ ਮਿਲੂਗਾ, ਬੈਕ ਤੇ ਸਿਰਫ ਕੱਲਾ ਪ੍ਰਿੰਟ ਮਿਲਣਾਗਾ ਤੁਹਾਨੂੰ। ਦੇਖ ਸਕਦੇ ਹੋ, ਘੇਰੇ ਤੇ ਪ੍ਰਿੰਟ ਆ ਗਿਆ, ਫਰੰਟ ਤੇ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ ਗਾ। ਨੈਕ ਦਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ, ਨਾਲ ਵੇਲ ਦਿੱਤੀ ਹੋਈ ਆ, ਨਾਲ ਘੇਰੇ ਤੇ ਫਲਾਰ ਮਿਲੂਗਾ। ਬਲੈਕ ਕਲਰ ਦਾ ਸੂਟ ਆ, ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਬਲੈਕ ਕਲਰ। ਲਾਈਨਿੰਗ ਦੀ ਨੀਡ ਹੈਗੀ ਆ ਇਹਨੂੰ, ਕਿਉਂਕਿ ਇਹ ਬਰਬਰੀ ਦੀ ਸ਼ਰਟ ਆ। ਬਾਟਮ ਰੱਖੀ ਹੋਈ ਹੈ ਜਿਹੜੀ ਇਹਦੇ ਨਾਲ ਪਿਓਰ ਮਸਲੀਨ ਦੀ ਰੱਖੀ ਹੋਈ ਆ। ਇਹਦੇ ਨੀਚੇ ਤੁਸੀਂ ਲਾਈਨਿੰਗ ਲਗਾਉਣੀ ਆ ਲਗਾ ਸਕਦੇ ਹੋ, ਨਹੀਂ ਕੋਈ ਤਾਂ ਨੀਡ ਹੈ ਨਹੀਂ ਗੀ। ਇਹਦੇ ਨਾਲ ਜਿਹੜਾ ਦੁਪੱਟਾ ਮਿਲਣਾ ਤੁਹਾਨੂੰ, ਉਹ ਵੀ ਪਿਓਰ ਬਰਬਰੀ 'ਚ ਮਿਲਣਾ।
ਪਿਓਰ ਬਰਬਰੀ 'ਚ ਦੁਪੱਟਾ ਮਿਲਣਾਗਾ, ਬਹੁਤ ਜ਼ਿਆਦਾ ਵਧੀਆ ਦੁਪੱਟਾ ਬਣ ਕੇ ਤਿਆਰ ਹੋਇਆ ਹੋਇਆਗਾ। ਦਿਖਾ ਦਿੰਨੇ ਆਂਗੇ ਆਪਾਂ, ਪ੍ਰਿੰਟ ਦੁਪੱਟਾ ਗਾ। ਜਿੱਦਾਂ ਦਾ ਡਿਜ਼ਾਈਨ ਸ਼ਰਟ ਦੇ ਵਿੱਚ ਹੈਗਾ, ਉਦਾਂ ਹੀ ਦੁਪੱਟੇ 'ਚ ਹੈਗਾ। ਕੋਰਨਰ ਤੇ ਫਲਾਰ ਆਉਣਗੇ ਆਹ ਵਾਲੇ। ਪਿਓਰ ਦਾ ਬਰਬਰੀ ਦਾ ਦੁਪੱਟਾ ਗਾ, ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਗਾ। ਡਿਜ਼ਾਈਨ ਵੀ ਬਿਲਕੁਲ ਨਿਊ ਆਇਆ ਵਾ ਜਿਹੜਾ ਆਇਆਗਾ, ਦੇਖ ਸਕਦੇ ਹੋਗੇ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਇਹਦੇ ਵਿੱਚ ਆਪਾਂ ਤੁਹਾਨੂੰ 6 ਕਲਰ ਦਵਾਂਗੇ। ਇੱਕ ਆਪਣੇ ਕੋਲੇ ਫਸਟ ਕਲਰ ਇਹਦੇ ਵਿੱਚ ਬਲੈਕ ਆ ਗਿਆ। ਸੈਕੰਡ ਕਲਰ ਜਿਹੜਾ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਲਾਈਟ ਲਵੈਂਡਰ ਜਿਹਾ ਆ ਗਿਆ। ਇਹਦਾ ਵੀ ਨੈਕ ਲਾਈਨ ਬਣੀ ਹੋਈ ਹੈਗੀ, ਉਦਾਂ ਹੀ ਘੇਰੇ ਤੇ ਫਲਾਰ ਮਿਲਣਾਗਾ ਤੁਹਾਨੂੰ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬੇਲ ਮਿਲੂਗੀ, ਘੇਰੇ ਤੇ ਫਲਾਵਰ ਮਿਲੂਗਾ, ਦੇਖ ਸਕਦੇ ਹੋਗੇ। ਹੈਂਡ ਵਰਕ ਨਾਲ ਨੈਕ ਆਗਾ ਜਿਹੜਾ ਰੈਡੀ ਮਿਲੂਗਾ ਤੁਹਾਨੂੰ। ਇਹਨਾਂ ਦਾ ਸੂਟਾਂ ਦਾ ਜਿਹੜਾ ਅੱਜ ਵਾਲਿਆਂ ਦਾ ਰੇਟ ਆ 2850 ਰੁਪਏ ਰਹਿਣ ਵਾਲਾ ਗਾ। ਨਾਲ ਇਹਦੇ ਦੁਪੱਟਾ ਮਿਲਣਾ ਤੁਹਾਨੂੰ ਆਹ ਵਾਲਾ ਪਿਓਰ ਬਰਬਰੀ ਦਾ, ਲਾਈਟ ਲਵੈਂਡਰ ਸ਼ੇਡ ਦਾ ਸੂਟ ਹੈਗਾ। ਜਿੱਦਾਂ ਮਰਜ਼ੀ ਟੈਨਸ਼ਨ ਫ੍ਰੀ ਤੁਸੀਂ ਬਾਏ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਕਨਸੈਪਟ ਹੈਗਾ। ਵਿੱਚ ਫਲਾਰ ਬਣੇ ਹੋਏ ਨੇ, ਦੇਖ ਸਕਦੇ ਹੋਗੇ। ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਰਹਿਣ ਵਾਲਾ ਗਾ। ਬਹੁਤ ਵਧੀਆ ਸੂਟ ਬਣ ਕੇ ਆਗਾ ਜਿਹੜਾ ਰੈਡੀ ਹੋਣਾਗਾ। ਬਾਕੀ ਤੁਹਾਨੂੰ ਬਿਲਕੁਲ ਰੇਟ 'ਚ ਪੈਂਦਾ ਗਾ। ਬਹੁਤ ਜ਼ਿਆਦਾ ਰੇਟ ਨੇ ਮਾਰਕੀਟ 'ਚ ਇਹਦੇ, 3000, 3500, 32, 3300 ਇੱਦਾਂ ਇੱਥੇ ਤੱਕ ਸੇਲ ਹੁੰਦਾ ਗਾ ਇਹ ਵਾਲਾ ਸੂਟ। ਆਪਾਂ ਤੁਹਾਨੂੰ ਸਿਰਫ 2850 ਰੁਪਏ 'ਚ ਦੇਵਾਂਗੇ। ਨੈਕਸਟ ਜਿਹੜਾ ਕਲਰ ਆ ਗਿਆ ਇਹਦੇ ਵਿੱਚ ਇਲਾਇਚੀ ਪਿਸਤਾ ਜਿਹਾ ਆ ਗਿਆ। ਅਗਲਾ ਕਲਰ ਆ ਗਿਆ ਇਹਦੇ ਵਿੱਚ ਗੋਲਡਨ। ਅਗਲਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਆ ਗਿਆ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਦੁਪੱਟਾ ਬਣਿਆ ਹੋਇਆ ਗਾ। ਅਗਲਾ ਜਿਹੜਾ ਕਲਰ ਆ ਗਿਆ ਉਹ ਵੀ ਪਿਸਤਾ ਜਿਹਾ ਹੀ ਆ ਗਿਆ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰਕੇ ਮੰਗਵਾ ਸਕਦੇ ਹੋਗੇ। ਕਿਸੇ ਵੀ ਮੇਰੀ ਭੈਣ ਨੇ ਫੋਰਨ ਤੋਂ ਮੰਗਵਾਉਣੇ ਨੇ, ਵਿਦ ਸਟਿਚਿੰਗ ਮੰਗਵਾਉਣੇ ਨੇ, ਉਹ ਵੀ ਆਪਣੇ ਨਾਲ ਜੁੜ ਸਕਦੇ ਨੇ। ਦੇਖ ਸਕਦੇ ਹੋਗੇ ਤੁਸੀਂ, ਆਹ ਵਾਲਾ ਕਨਸੈਪਟ ਹੈਗਾ। ਘੇਰੇ ਤੇ ਨੈਕ ਲਾਈਨ ਬਣੀ ਹੋਈ ਆ ਹੈਂਡ ਵਰਕ ਨਾਲ, ਘੇਰੇ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਗਾ, ਛਿੱਪੀਆਂ ਦਾ, ਸਿੱਪੀ ਲਾ ਕੇ।
ਇਹ ਮਸਟਰਡ ਪਿਸਤਾ ਜਿਹਾ ਤੇ ਆ ਗਿਆ, ਨਾ ਮਸਟਰਡ ਕਹਿ ਸਕਦੇ ਹਾਂ, ਨਾ ਪਿਸਤਾ ਜਿਹਾ ਕਹਿ ਸਕਦੇ ਹਾਂ, ਬਿਲਕੁਲ ਨਿਊ ਜਿਹਾ ਚਾਰਟ ਆਇਆਗਾ। ਸਾਰੇ ਕਲਰ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਤੇ ਨੇ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਇਹ ਸੀ ਅੱਜ ਵਾਲੇ ਆਪਣੇ ਸੂਟ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ, ਕਿਉਂਕਿ ਸੂਟ ਆਪਾਂ ਲਾਏ ਨੇ, ਪਾਰਟੀ ਵੇਅਰ ਸੂਟ ਲਾਏ ਨੇ, ਬਹੁਤ ਜ਼ਿਆਦਾ ਵਧੀਆ ਕਨਸੈਪਟ ਹੈ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।